ਅਟਾਰੀ ਦੀ ਨਹਿਰ 'ਚ ਪਿਆ ਪਾੜ, ਕਿਸਾਨ ਤਰਨਜੀਤ ਸਿੰਘ ਦੀ ਝੋਨੇ ਦੀ ਪਨੀਰੀ ਹੋਈ ਬਰਬਾਦ। ਘਟਨਾ ਸਥਾਨ ਤੇ ਨਹੀਂ ਪਹੁੰਚੇ ਸਬੰਧਤ ਵਿਭਾਗ ਦੇ ਅਧਿਕਾਰੀ। ਸੱਤਰ ਤੋਂ ਅੱਸੀ ਏਕੜ ਜ਼ਮੀਨ ਬਣੀ ਤਲਾਬ। ਨਹਿਰੀ ਵਿਭਾਗ ਅਧਿਕਾਰੀਆਂ ਦੀ ਅਣਗਹਿਲੀ ਦਾ ਖਮਿਆਜ਼ਾ ਕਿਸਾਨਾਂ ਨੂੰ ਉਸ ਵੇਲੇ ਭੁਗਤਣਾ ਪੈ ਗਿਆ ਜਦੋਂ ਇੱਥੇ ਸਥਿਤ ਨਹਿਰ 'ਚ ਪਾੜ ਪੈ ਗਿਆ ਅਤੇ ਕਿਸਾਨ ਤਰਨਜੀਤ ਸਿੰਘ ਦੀ ਝੋਨੇ ਦੀ ਪਨੀਰੀ ਸਮੇਤ ਕਈ ਹੋਰ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ। ਸੱਤਰ ਤੋਂ ਅੱਸੀ ਏਕੜ ਦੀ ਜ਼ਮੀਨ ਤਲਾਬ ਬਣ ਗਈ। ਕਿਸਾਨਾਂ ਮੁਤਾਬਿਕ ਉਹਨਾਂ ਇਸ ਬਾਰੇ ਕਈ ਵਾਰ ਸ਼ਿਕਾਇਤ ਵੀ ਕੀਤੀ, ਪਰ ਕਦੇ ਵੀ ਸੁਣਵਾਈ ਨਹੀਂ ਹੋਈ।
ਐਤਕੀ ਸੁਬਾਹ ਟੁੱਟੀ, ਅਸੀਂ ਲੱਗੇ ਹੋਏ ਆ ਜੀ। ਇੱਥੇ ਦੋ ਬੇਲਦਾਰ ਆਏ, ਉਹਨਾਂ ਕਿਹਾ ਨਾਲ ਲੱਗੇ, ਉਹਨਾਂ ਕਿਹਾ ਅਸੀਂ ਨਹੀਂ ਲੱਗਣਾ ਜੀ। ਅਸੀਂ ਸਾਰੇ ਕਿਸਾਨ ਲੱਗੇ, ਮੁਸ਼ਕਲ ਨਾਲ ਸਾਡਾ ਸਾਰਾ ਦਾ ਝੋਨਾ ਡੁੱਬ ਗਿਆ ਜੀ। ਇੱਕ ਇਹਦੀ ਨਿਕਾਸੀ ਨਹੀਂ ਹੈਗੀ ਪਾਣੀ ਦੇ, ਅੱਗੇ ਬੰਨ ਲੱਗਦਾ ਜੀ। ਇਹ ਅਟਾਰੀ ਦੀ ਮਾਰ ਵੀ ਇੱਧਰ ਹੀ ਪੈਂਦੀ ਹੈ। ਇਸ ਕਰਕੇ ਅਸੀਂ ਦੁਖੀ ਆ। ਨਾ ਤੇ ਸਰਕਾਰ ਕੁਛ ਕਰਦੀ, ਨਾ ਨਹੀਂ ਖਲਾਈ ਹੁੰਦੀ, ਨਾ ਕੋਈ ਚੱਜ ਤਰ੍ਹਾਂ। ਇੱਥੇ ਨਰੇਗਾ ਵਾਲੇ ਲਾਏ ਸੀ, ਉਹਨਾਂ ਵੀ ਕੁਛ ਨਹੀਂ ਕੀਤਾ।
ਉਹ ਵੀ ਸਾਡੀ ਐਵੇਂ ਗਈ ਆ, ਨਾ ਹੀ ਇਸ ਪਾਣੀ ਦੀ ਗਾ ਨਿਕਾਸੀ ਹੋਣੀ ਹੈ ਤੇ ਨਹਿਰ ਦੀ ਵੀ ਨਾ ਉਹ ਆਣ ਕੇ ਕੋਈ ਸੁਰ ਪਤਾ ਲੈਂਦੇ ਨੇ ਵੀ ਨਹਿਰ ਨੂੰ ਪਰੜੀਆਂ ਕਰ ਦਈਏ ਵੱਡੀਆਂ। ਜਿਹੜੀ ਪਰੜੀ ਕੀਤੀ ਉਹ ਵੀ ਅਸੀਂ ਆਪ ਕੀਤੀ ਆ ਤੇ ਟੁੱਟ ਗਈ ਤੇ ਸਗੋਂ ਉਹਨਾਂ ਦੇ ਬੰਨੋ ਆਪਦੇ ਖਰਚੇ ਤੇ ਵੀ ਅਸੀਂ ਨਹੀਂ ਬਣਾਉਣੀ। ਤੇ ਅਸੀਂ ਤਾਂ ਜੀ ਅੱਗੇ ਪੈਸਾ ਦੇ ਦੇ ਕੇ ਲਵਾਈ ਤੇ ਖੱਪੇ ਪਏ। ਇਹ ਬੂਟੇਵਾਲ ਦੀ ਹੈ ਜੀ, ਪੈੜ ਪਾੜ ਪੰਦਰਾਂ ਸੌ ਵੀਹ ਵੀਹ ਫੁੱਟ ਤੱਕ ਹੈਗਾ ਜੀ।
ਤੁਸੀਂ ਆਪ ਹੀ ਦੇਖ ਰਹੇ ਹੋ, ਚਾਰ ਚੁਫੇਰੇ ਪਾਣੀ ਪਾਣੀ ਹੋ ਗਿਆ ਹੈ। ਜਿਹੜਾ ਲੱਗਾ ਝੋਨਾ ਸਭ ਨੁਕਸਾਨਿਆ ਗਿਆ ਹੈ। ਇਹ ਹੁਣ ਦੁਬਾਰਾ ਤਾਂ ਹੋਣਾ ਹੀ ਨਹੀਂ। ਇਹ ਤਾਂ ਇੱਥੇ ਦੁਬਾਰਾ ਲੇਬਰ ਵੀ ਇਕੱਠੀ ਕਰਨੀ ਪਏਗੀ, ਲੇਬਰ ਤਾਂ ਅੱਗੇ ਨਹੀਂ ਮਿਲ ਰਹੀ, ਲੇਬਰ ਵੀ ਲੱਭਣੀ ਪੈਗੀ, ਪਨੀਰੀ ਵੀ ਲੱਭਣੀ ਪੈਗੀ, ਦੁੱਗਣਾ ਤਿਗਣਾ ਨੁਕਸਾਨ ਕਿੱਲੇ ਦੇ ਹਿਸਾਬ ਨਾਲ ਕੀਤਾ ਪੈ ਜਾਏਗਾ। ਤੇ ਜੇ ਪਾਣੀ ਚਾਰ ਦਿਨ ਬੰਦ ਨਾ ਕੀਤਾ ਗਿਆ, ਦੋ ਦਿਨ ਹੀ ਬੰਦ ਨਾ ਹੋਇਆ ਜਾਂ ਸਰਕਾਰ ਨੇ ਕੋਈ ਮਦਦ ਨਾ ਨਾਲ ਦਿੱਤੀ, ਤੇ ਇਹ ਤਾਂ ਸਾਡੇ ਘਰਾਂ 'ਚ ਪਾਣੀ ਵੜਨ ਦਾ ਵੀ ਡਰ ਹੈ। ਚਲੋ ਅੱਗੇ ਪਾਰ ਤਾਂ ਸੜਕੋਂ ਲੰਘਣਾ ਹੀ ਲੰਘਣਾ ਹੈ, ਘਰਾਂ 'ਚ ਪਾਣੀ ਵੜਨ ਦਾ ਵੀ ਡਰ ਹੈ।
ਇੱਕ ਪਾਸੇ ਤਾਂ ਵੱਧ ਰਿਹਾ ਪਾਣੀ ਦਾ ਪੱਧਰ ਲੋਕਾਂ ਲਈ ਮੁਸੀਬਤ ਬਣਦਾ ਜਾ ਰਿਹਾ ਤੇ ਦੂਜੇ ਪਾਸੇ ਨਹਿਰੀ ਵਿਭਾਗ ਅਜੇ ਵੀ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਘਟਨਾ ਤੋਂ ਬਾਅਦ ਕਿਸਾਨ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਸਵਾਲ ਇਹ ਖੜੇ ਹੁੰਦੇ ਨੇ, ਜੇਕਰ ਕਿਸਾਨਾਂ ਵੱਲੋਂ ਪਹਿਲਾਂ ਵੀ ਸ਼ਿਕਾਇਤ ਦਰਜ ਕਰਵਾਈ ਗਈ ਸੀ ਤਾਂ ਹੁਣ ਤੱਕ ਨਹਿਰ ਦੀ ਮੁਰੰਮਤ ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਕਿਉਂ ਨਹੀਂ ਕਰਵਾਈ ਗਈ? Bureau report, Spokesman T V.